ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾ ਰਿਹਾ ਹੈ ਤਾਂ ਜੋ ਉਹ ਨੌਜਵਾਨ ਨਸ਼ਿਆਂ ਤੋਂ ਦੂਰ ਰਹਿ ਸਕਣ। ਇਸ ਲੜੀ ਤਹਿਤ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਸਥਾਨਕ ਬਾਬਾ ਗੰਗਾ ਰਾਮ ਜੀ ਸਟੇਡੀਅਮ ਵਿਖੇ ਡੀਐਸਪੀ ਜਸਵੀਰ ਸਿੰਘ ਪੰਨੂ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਐਡਵੋਕੇਟ ਪ੍ਰਿਤਪਾਲ ਸ਼ਰਮਾ ਦੀ ਅਗਵਾਈ ਹੇਠ ਗਿੱਦੜਬਾਹਾ ਦੀਆਂ ਸਮਾਜਿਕ ਅਤੇ ਵਪਾਰਕ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਡੀਐਸਪੀ ਜਸਵੀਰ ਸਿੰਘ ਪੰਨੂ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਐਡਵੋਕੇਟ ਪ੍ਰਿਤਪਾਲ ਸ਼ਰਮਾ ਨੇ ਦੱਸਿਆ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਲਈ ਸਤਾਈ ਅਤੇ ਅਠਾਈ ਫਰਵਰੀ ਨੂੰ ਬਾਬਾ ਗੰਗਾ ਰਾਮ ਸਟੇਡੀਅਮ ਗਿੱਦੜਬਾਹਾ ਵਿਖੇ ਖੇਡ ਮੁਕਾਬਲੇ ਕਰਵਾਏ ਜਾ ਰਹੇ ਹਨ। ਉਹਨਾਂ ਸਮੂਹ ਇਲਾਕਾ ਨਿਵਾਸੀਆਂ, ਸੰਸਥਾਵਾਂ ਅਤੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਖੇਡ ਮੁਕਾਬਲਿਆਂ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ।
ਅ, ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਇਹ ਹੈ ਜੀ ਕਿ ਸਤਾਈ ਔਰ ਅਠਾਈ ਫਰਵਰੀ ਨੂੰ ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੁੱਖ ਮੰਤਰੀ ਪੰਜਾਬ ਦੀਆਂ ਹਦਾਇਤਾਂ ਮੁਤਾਬਕ ਨਸ਼ੇ ਨੂੰ ਰੋਕਣ ਦੇ ਮਨਸਾ ਨਾਲ ਔਰ ਸਮਾਜ ਨੂੰ ਸੁਚੇਤ ਕਰਨ ਨਾਲ ਨਸ਼ਿਆਂ ਪ੍ਰ- ਅ, ਦੀ ਜਿਹੜੀ ਹੈਗੀ ਆ ਉਹਦੇ ਲਈ ਜਾਗਰਤੀ ਜਿਹੜੀ ਹੈਗੀ ਆ ਉਹਨਾਂ ਨੂੰ ਰੋਕਣ ਲਈ ਜਾਗਰਤੀ ਪੈਦਾ ਕਰਨ ਦੇ ਮਨਸਬ ਨਾਲ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ ਗਿੱਦੜਬਾਹਾ ਦੇ ਜੋ ਅ, ਬਾਸਕਟਬਾਲ ਸਟੇਡੀਅਮ, ਜਿਹਦੇ ਵਿੱਚ ਬਾਸਕਟਬਾਲ ਦੇ ਮੈਚ ਔਰ ਕੁਸ਼ਤੀਆਂ ਕਰਵਾਈਆਂ ਜਾਣਗੀਆਂ ਜੀ, ਜਿਹਦੇ ਨਾਲ ਜੋ ਪੰਜਾਬ ਸਰਕਾਰ ਦੀ ਇੱਕ ਉਪਰਾਲਾ ਹੈ ਕਿ ਜਿਹੜਾ ਪੰਜਾਬ ਦਾ ਯੂਥ ਹੈ ਉਹਨੂੰ ਅਸੀਂ ਗਰਾਊਂਡਾਂ 'ਚ ਲੈ ਕੇ ਆਈਏ ਤਾਂ ਕਿ ਜੋ ਨਸ਼ੇ ਦੀ ਲਹਿਰ ਚੱਲ ਰਹੀ ਹੈ ਉਹਨੂੰ, ਜਿੱਥੇ ਕਾਨੂੰਨ ਆਪਦਾ ਸਕੰਜਾ ਕੱਸ ਰਿਹਾ ਹੈ ਸਮਗਲਰਾਂ ਤੇ, ਉੱਥੇ ਅਸੀਂ ਯੂਥ ਨੂੰ ਮੋਟੀਵੇਟ ਕਰੀਏ ਕਿ ਉਹ ਉਧਰਲਾ ਪਾਸਾ ਛੱਡ ਕੇ ਗਰਾਊਂਡਾਂ 'ਚ ਆ ਕੇ ਉਹ ਜਿਹੜਾ ਨਰੋਆ ਜੁੱਸਾ ਸੀ ਪੰਜਾਬ ਦਾ ਉਹ ਕਾਇਮ ਹੋਵੇ।
ਪਹਿਲਾਂ ਵੀ ਹੁੰਦੇ ਆ ਰਹੇ ਹੈ ਜੀ ਇਸ ਤਰ੍ਹਾਂ ਦੇ ਟੂਰਨਾਮੈਂਟ, ਕੋਈ ਬੈਨੀਫਿਟ ਹੁੰਦਾ ਜੀ?
ਬਿਲਕੁਲ ਹੁੰਦਾ ਜੀ। ਚੰਗਾ ਕੰਮ ਕਰਾਂਗੇ ਉਹਦਾ ਚੰਗਾ ਇੰਪੈਕਟ ਜਾਂਦਾ ਜੀ, ਮਾੜਾ ਕੋਈ ਕੰਮ ਕਰੇਗਾ ਤਾਂ ਉਹਦਾ ਮਾੜਾ ਇੰਪੈਕਟ ਜਾਂਦਾ ਜੀ। ਤਾਂ ਇਹ ਇੱਕ ਚੰਗਾ ਉਪਰਾਲਾ ਹੈ ਔਰ ਪੂਰੀ ਸਰਕਾਰ ਦਾ, ਪੰਜਾਬ ਪੁਲਿਸ ਦਾ, ਕਿ ਲੋਕੀ ਇੱਥੇ ਆਉਣਗੇ, ਬੱਚੇ ਆਉਣਗੇ, ਸਕੂਲਾਂ ਦੇ ਬੱਚੇ ਆਉਣਗੇ, ਤਾਂ ਜਦੋਂ ਉਹ ਗਰਾਊਂਡ ਵੱਲ ਦੇਖਣਗੇ, ਖੇਡਦਿਆਂ ਨੂੰ ਦੇਖਣਗੇ, ਤਾਂ ਉਹਨਾਂ 'ਚ ਖੇਡ ਭਾਵਨਾ ਪੈਦਾ ਹੋਏਗੀ ਔਰ ਆਪਣੇ ਆਪਣੇ ਲਈ ਅ, ਭਾਵਨਾ ਪੈਦਾ ਹੋਏਗੀ ਆਪਣੇ ਸਰੀਰ ਲਈ ਕਿ ਜੋ ਰੱਬ ਨੇ ਸਾਨੂੰ ਇਹ ਅ, ਸੋਹਣਾ ਸਰੀਰ ਦਿੱਤਾ ਉਹਨੂੰ ਕਿਵੇਂ ਸਾਂਭਣਾ, ਕਿਵੇਂ ਦੇਖ ਰੇਖ ਕਰਨੀ ਹੈ। ਤਾਂ ਉਹ ਉੱਥੇ ਕਿਤੇ ਨਾ ਕਿਤੇ ਉਹ ਜਿਹੜਾ ਇੱਕ ਲਹਿਰ ਚੱਲੇਗੀ ਔਰ ਜਿਹੜਾ ਨਸ਼ਿਆਂ ਦਾ ਰੁਝਾਨ ਚੱਲ ਰਿਹਾ ਉਹ ਘਟੇਗਾ ਜੀ।
ਤੇ ਪੰਜਾਬ ਸਰਕਾਰ ਤੇ ਮਾਨਯੋਗ ਸਾਡੇ ਡੀਜੀਪੀ ਪੰਜਾਬ, ਐਸਐਸਪੀ ਸਾਹਿਬ ਸਰ ਸਾਹਿਬ ਵੱਲੋਂ ਇਹ ਗੇਮਾਂ ਚਲਾ ਰਹੀਆਂ ਨਸ਼ਿਆਂ ਦੇ ਸੰਬੰਧ, ਜਿਹੜੇ ਨੌਜਵਾਨ ਪੀੜ੍ਹੀ ਨਸ਼ਿਆਂ ਨੂੰ ਜਾ ਰਹੀ, ਦਲਦਲ 'ਚ ਫਸਦੀ ਜਾ ਰਹੀ ਆ, ਉਸ ਕਰਕੇ ਗੇਮਾਂ ਸਤਾਈ ਅਠਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਗਿੱਦੜਬਾਹਾ ਵਿੱਚ ਕਰਾਈਆਂ ਜਾ ਰਹੀਆਂ। ਬਾਬਾ ਗੰਗਾ ਰਾਮ ਸਟੇਡੀਅਮ ਜਿਹੜਾ ਹੈ ਗਿੱਦੜਬਾਹਾ, ਉੱਥੇ ਕਰਾਈਆਂ ਜਾਣੀਆਂ। ਇਸ ਕਰਕੇ ਆਪਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਸਤਾਈ ਤੇ ਅਠਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਬਾਬਾ ਗੰਗਾ ਰਾਮ ਸਟੇਡੀਅਮ ਆ, ਇਹਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਗੇਮਾਂ ਜਿਹੜੀਆਂ ਉਹ ਦਿਖਾਈਆਂ ਜਾਣਗੀਆਂ ਤੇ ਨਸ਼ਿਆਂ ਤੋਂ ਤੁਹਾਨੂੰ ਦੂਰ ਰਹਿਣ ਵਾਸਤੇ ਵੀ ਇੱਥੇ ਇੱਕ ਡਰਾਮਾ ਕਰਾਇਆ ਜਾਏਗਾ।
ਜੀ।
ਮੈਂ ਹਰਦੀਪ ਸਿੰਘ ਭੰਗਾਲ, ਪ੍ਰਧਾਨ ਬਾਸ ਜ਼ਿਲ੍ਹਾ ਬਾਸਕਟਬਾਲ ਐਸੋਸੀਏਸ਼ਨ ਸ਼੍ਰੀ ਮੁਕਤਸਰ ਸਾਹਿਬ। ਅ, ਜਿਹੜਾ ਇਹ ਅਸੀਂ ਅੱਜ ਮੀਟਿੰਗ ਕੀਤੀ ਹੈ, ਇਸ ਛੱਬੀ ਸਤਾਈ ਤਰੀਕ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਮੁੱਖ ਮੰਤਰੀ ਪੰਜਾਬ ਦੇ, ਲੋਕਾਂ ਨੂੰ ਨਸ਼ਿਆਂ ਤੋਂ ਰਹਿਤ ਕਰਨ ਲਈ ਜਿਹੜਾ ਹੈਗਾ ਖੇਡਾਂ ਦਾ ਪ੍ਰੋਗਰਾਮ ਪੰਜਾਬ ਪੁਲਿਸ ਦੇ ਤਹਿਤ ਜਿਹੜਾ ਕਰਵਾਇਆ ਜਾ ਰਿਹਾ ਹੈ। ਮਾਨਯੋਗ ਐਸਐਸਪੀ ਸਾਹਿਬ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦਾ ਅਨੁਸਾਰ ਅਸੀਂ ਛੱਬੀ ਤੇ ਸਤਾਈ ਫਰਵਰੀ ਨੂੰ ਜਿਹੜਾ ਹੈਗਾ ਬਾਸਕਟਬਾਲ ਤੇ ਕੁਸ਼ਤੀ ਦਾ ਜਿਹੜਾ ਹੈਗਾ ਦੋ ਗੇਮਾਂ ਦਾ ਇੱਥੇ ਬਾਬਾ ਗੰਗਾ ਰਾਮ ਸਟੇਡੀਅਮ ਗਿੱਦੜਬਾਹਾ ਵਿਖੇ ਪ੍ਰੋਗਰਾਮ ਜਿਹੜਾ ਹੈਗਾ ਕਰਾ ਰਹੇ ਹਾਂ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਨਸ਼ਿਆਂ ਤੋਂ ਜਿਹੜਾ ਹੈਗਾ ਬਚਾਇਆ ਜਾ ਸਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਇਹਦੇ ਸੰਬੰਧ ਵਿੱਚ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਗਿੱਦੜਬਾਹਾ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਟੂਰਨਾਮੈਂਟ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਈਏ, ਤਾਂ ਜੋ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਈਏ ਤਾਂ ਉਹਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰੀਏ।